ਹਾਂਜੀ, ਜੇ ਕਿਸੇ ਨੂੰ ਹੈਗਾ ਆਪਣੇ ਗਠੀਏ ਦਾ ਦਰਦ ਆ ਜਾਂ ਸਰਵਾਈਕਲ ਜਾਂ ਮੋਢੇ ਦੇ ਉੱਤੇ ਕੋਈ ਹੈਗੀ ਆ, ਜਿੱਥੋਂ ਕਿ ਕਈ ਵਾਰੀ ਨਾ ਡਾਕਟਰਾਂ ਦੇ ਬੰਦਾ ਜਾ ਜਾ ਕੇ ਹੰਭ ਜਾਂਦਾ ਵਾ, ਤੇ ਬਟ ਇੱਥੇ ਬਾਈ ਜੀ ਹੋਣਾਂ ਨੇ ਇੱਕ ਤੇਲ ਇਦਾਂ ਦਾ ਜੜੀ ਬੂਟੀਆਂ ਤੋਂ ਤਿਆਰ ਕੀਤਾ ਵਾ ਔਰ ਕਿ ਇਹਦੇ ਨਾਲ ਜਾਣੀ ਕਿ ਬਹੁਤ ਫਰਕ ਪੈ ਰਿਹਾ ਵਾ ਔਰ ਲਾਈਵ ਅਸੀਂ ਇਹ ਚੀਜ਼ ਦਾ ਟੈਸਟ ਕੀਤਾ ਵਾ।
ਮਲਦੇ ਦੀ ਬਣਾ ਦਿੰਦੇ ਆ।
ਤੇ ਜਿਵੇਂ ਹੁਣ ਬਾਈ ਜੀ ਹੁਣਾਂ ਨੇ ਤੇਲ ਲਾਇਆ ਸੀਗਾ ਗੋਡੇ ਦੇ ਉੱਤੇ, ਗੋਡੇ ਦੀ ਇਹਨਾਂ ਨੂੰ ਪ੍ਰੋਬਲਮ ਸੀਗੀ, ਤੇ ਹੁਣ ਇਹਨਾਂ ਨੇ ਕਾਫੀ ਜਾਣੀ ਕਿ ਉਹਦੇ ਬਾਅਦ ਵਿੱਚ ਜਾਣੀ ਕਿ ਵਧੀਆ ਇਹਨਾਂ ਨੇ ਰਿਅਲਾਈਜ਼ ਕੀਤਾ ਵੀ ਹਾਂ ਵੀ ਬਹੁਤ ਵੀ ਜਾਣੀ ਕਿ ਠੀਕ ਹੈ ਇਹ। ਔਰ ਜੇ ਕਿਸੇ ਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ ਹੈ, ਜਾਣੀ ਕਿ ਕੋਈ ਲੋੜਵੰਦ ਹੈਗਾ, ਤਾਂ ਤੁਸੀਂ ਇਹਨਾਂ ਦਾ ਬਾਈ ਹੁਣਾਂ ਦਾ ਨੰਬਰ ਤੁਹਾਨੂੰ ਅਸੀਂ ਛੱਡਾਂਗੇ ਔਰ ਤੁਸੀਂ ਇਹਨਾਂ ਨੂੰ ਕਾਲ ਕਰਕੇ। ਔਰ ਬਾਈ ਜੀ, ਕਿਹੜਾ ਪਿੰਡ ਆ ਆਪਣਾ?
ਅਯਾਲੀ ਕਲਾਂ ਪਿੰਡ ਆ ਜੀ।
ਅਯਾਲੀ ਕਲਾਂ ਪਿੰਡ ਆ।
ਹਾਂਜੀ।
ਓਕੇ, ਬਾਕੀ ਤੁਹਾਡਾ ਐਡਰੈਸ ਦੱਸ ਦਿਓ ਕਿ ਜੇ ਕਿਸੇ ਨੇ ਆਉਣਾ ਹੋਊਗਾ ਤਾਂ ਤੁਹਾਨੂੰ ਆ ਕੇ ਇੱਥੇ ਮਿਲ ਸਕਦੇ ਨੇ।
ਇਹਦੇ ਉੱਪਰ ਹੀ ਲਿਖਿਆ ਮਹੰਤ ਰਜਿੰਦਰ ਸਿੰਘ ਉਹਦੇ।
ਓਕੇ, ਮਹੰਤ ਰਜਿੰਦਰ ਸਿੰਘ ਆ। ਤੇ ਤੁਸੀਂ ਇਹਨਾਂ ਦਾ ਫੋਨ ਨੰਬਰ ਵੀ ਆਪਾਂ ਥੱਲੇ ਪਾ ਦਾਂਗੇ, ਤੁਸੀਂ ਇਹਨਾਂ ਨਾਲ ਕਾਲ ਕਰਕੇ ਤੁਸੀਂ ਇਹਨਾਂ ਨਾਲ ਮਿਲ ਸਕਦੇ ਹੋ। ਬਾਕੀ ਜੜੀ ਬੂਟੀਆਂ ਤੋਂ ਤਿਆਰ ਕੀਤਾ ਇਹ ਕਾਹਦੇ ਤੋਂ ਤਿਆਰ ਕਰਦੇ ਆ ਜੀ ਇਹਨਾਂ ਨੂੰ?
ਇਹ ਤਾਂ ਜੜੀ ਬੂਟੀਆਂ ਜੀ, ਪਾਪ ਹਰਨੀ, ਨਾਗਰ ਮੋਥਾ, ਕਲਵਾੜ, ਇਦਾਂ ਦੀਆਂ ਚੀਜ਼ਾਂ ਨੇ ਵਿੱਚ।
ਓਕੇ, ਠੀਕ ਹੈ ਜੀ, ਠੀਕ ਹੈ ਜੀ। ਕਿੱਦਾਂ ਲੱਗ ਰਿਹਾ ਵੀਰ ਜੀ ਤੁਹਾਨੂੰ ਇਹ?
ਹਾਂਜੀ, ਮੈਨੂੰ ਬਹੁਤ ਚੰਗਾ ਲੱਗਿਆ ਜੀ। ਆਹ ਜਿਹੜਾ ਦਰਦ ਦੁਰਦ ਸੀਗਾ ਸਾਰਾ ਗਾਇਬ ਹੋ ਗਿਆ ਜੀ ਇੱਕ ਤਰ੍ਹਾਂ ਦਾ।
ਓਕੇ।
ਕੋਈ ਵੀ ਹੋਰ ਵੀ ਜਿਵੇਂ ਇੱਧਰਲੇ ਗੋਡੇ 'ਚ ਦਰਦ ਹੁੰਦਾ ਸੀਗਾ, ਕੜਕੜ ਕਰਦੇ ਸੀਗੇ, ਜਾਂ ਗਰੀਸ ਦੀ ਪ੍ਰੋਬਲਮ ਸੀਗੀ, ਉਹ ਜਾਣੀ ਸਾਰੀ ਖਤਮ ਹੋ ਗਈ ਇੱਕ ਤਰ੍ਹਾਂ ਦੀ ਮੈਨੂੰ।
ਤੇਲ ਲਾਉਣ ਦੇ ਨਾਲ ਫਰਕ ਪੈਂਦਾ?
ਹਾਂਜੀ ਹਾਂਜੀ, ਫਰਕ ਪੈਂਦਾ ਵਾ ਜੀ। ਬਾਂਹ ਨੂੰ ਵੀ ਸੀਗਾ ਜੀ, ਬਾਂਹ ਵੀ ਜਾਣੀ ਠੀਕ ਹੋ ਗਈ ਇਸ ਟਾਈਮ ਮੇਰੀ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਜਿਨ੍ਹਾਂ ਨੂੰ ਵੀ ਜ਼ਰੂਰਤ ਹੈਗੀ ਹੈ, ਤੁਸੀਂ ਇੱਕ ਵਾਰ ਫੋਨ ਨੰਬਰ ਥੱਲੇ ਪਾਇਆ ਹੋਇਆ ਜਿਹੜਾ, ਉਹਦੇ ਉੱਤੇ ਤੁਸੀਂ ਕਾਲ ਕਰਕੇ ਇਹਨਾਂ ਨਾਲ ਗੱਲ ਕਰ ਸਕਦੇ ਹੋ ਔਰ ਇਹਨਾਂ ਤੋਂ ਤੇਲ ਵਗੈਰਾ ਜੋ ਵੀ ਹੈ ਤੁਸੀਂ ਲੈ ਸਕਦੇ ਹੋ। Thank you ਜੀ, ਸਤਿ ਸ਼੍ਰੀ ਅਕਾਲ ਜੀ।